ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ BPG news TV international. ਅੱਜ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੀ ਹੰਗਾਮੀ ਮੀਟਿੰਗ ਹੋਈ। ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਦੀ ਅਗਵਾਈ ਵਿੱਚ ਪਿੰਡ ਖਿਆਲ ਕਲਾਂ ਵਿੱਚ ਨਵੀਂ ਇਕਾਈ ਦਾ ਕੀਤਾ ਗਿਆ ਸੰਗਠਨ। ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਨੇ ਬੋਲਦਿਆਂ ਕਿਹਾ ਕਿ ਜੋ ਸਰਕਾਰ ਅਰਬਨ ਅਸਟੇਟ ਦੇ ਨਾਂ ਤੇ ਭੋਲੇ ਭਾਲੇ ਕਿਸਾਨਾਂ ਦੀਆਂ ਜ਼ਮੀਨਾਂ ਬਹੁਰਾਸ਼ਟਰੀ ਕੰਪਨੀਆਂ ਦੇ ਹੱਥ ਵਿੱਚ ਦੇਣ ਜਾ ਰਹੀ ਹੈ, 1 ਇੰਚ ਵੀ ਜ਼ਮੀਨ ਨਹੀਂ ਦਿੱਤੀ ਜਾਵੇਗੀ।
ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਨੂੰ ਅੱਜ ਸਾਡੀ ਜਿਹੜੀ ਆ ਪਿੰਡ ਖਿਆਲਾ ਕਲਾਂ ਦੇ ਵਿੱਚ ਜਿਹੜੀ ਨਵੀਂ ਇਕਾਈ ਕਾਇਮ ਕੀਤੀ ਸੀ ਪਿਛਲੇ ਦਿਨੀਂ, ਉਹਦੀ ਅੱਜ ਬਹੁਤ ਹੰਗਾਮੀ ਭਰਵੇਂ ਭਾਗ ਦੇ ਵਿੱਚ ਮੀਟਿੰਗ ਹੋਈ, ਜੋ ਕਿ ਸਰਕਾਰ ਦੇ ਨਾਲ ਚੱਲ ਰਿਹਾ ਅੰਦੋਲਨ ਪਿਛਲਾ ਲੰਮਾ, ਉਹਨੂੰ ਜਿਹੜਾ ਅੱਗੇ ਲੈ ਕੇ ਜਾਣ ਵਾਸਤੇ ਸਰਕਾਰਾਂ ਦੇ ਨਾਲ ਜਿਹੜਾ MSP guarantee ਕਾਨੂੰਨ ਔਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਉਣ ਵਾਸਤੇ ਔਰ ਜਿਹੜਾ ਸਰਕਾਰ, ਪੰਜਾਬ ਸਰਕਾਰ ਐਕਵਾਇਰ ਜ਼ਮੀਨਾਂ ਕਰ ਰਹੀ ਆ ਇਹ ਥਾਂ ਥਾਂ ਦੇ ਉੱਤੇ, ਉਹ ਰੋਕਣ ਵਾਸਤੇ ਜਿਹੜਾ ਵੱਡੇ ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ ਸਰਕਾਰ ਨੂੰ ਜਿਹੜਾ ਨੱਥ ਪਾਉਣ ਵਾਸਤੇ, ਕਿਉਂਕਿ ਸਰਕਾਰ ਚਾਹੁੰਦੀ ਆ ਕਿ ਬਹੁਰਾਸ਼ਟਰੀ ਕੰਪਨੀਆਂ ਨੂੰ ਜ਼ਮੀਨਾਂ ਦੇ ਕੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਬੇਘਰ ਕੀਤਾ ਜਾਵੇ। ਪਹਿਲਾਂ ਸਰਕਾਰ ਸੋਚੇ ਕਿ 1 ਲੱਖ ਕਿੱਲੇ ਦੀ ਅਪਰੂਵਲ ਬਣਾਈ ਫਿਰਦੀ ਆ, ਜਿਹੜੀਆਂ ਕਲੋਨੀਆਂ ਕੱਟਣੀਆਂ। ਪਹਿਲੀ ਗੱਲ ਤੇ ਕਲੋਨੀਆਂ ਅੱਗੇ ਹੀ ਬਹੁਤ ਨੇ ਪੰਜਾਬ ਦੇ ਵਿੱਚ। ਪੰਜਾਬੀ ਜਿਹੜੇ ਆ ਉਹ ਬਾਹਰ ਵਿਦੇਸ਼ਾਂ ਨੂੰ ਤੁਰੇ ਜਾਂਦੇ ਆ। ਇੱਥੇ ਕਲੋਨੀਆਂ ਕੱਟ ਕੇ ਸਰਕਾਰਾਂ ਨੇ ਕੀ ਕਰਨੀਆਂ? ਕਿ ਕਬੂਤਰਾਂ ਦੇ ਆਲ੍ਹਣੇ ਪਾਉਣੇ ਕਿ ਪ੍ਰਵਾਸੀਆਂ ਨੂੰ ਇੱਥੇ ਵਸਾਉਣਾ ਆ? ਇਸ ਕਰਕੇ ਸਰਕਾਰ ਦੀ ਤਗੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ। ਔਰ ਦੂਜੀ ਲੜਾਈ, 1 ਇੰਚ ਵੀ ਜ਼ਮੀਨ ਦੇਵਾਂਗੇ, ਕਿਉਂਕਿ 1 ਲੱਖ ਕਿੱਲਾ ਜਦੋਂ ਕਿਸਾਨਾਂ ਦੇ ਥੱਲਿਓਂ ਨਿਕਲ ਗਈ ਔਰ ਲੱਖਾਂ ਹੀ ਘਰ ਬੇਘਰ ਹੋ ਗਏ, ਉਹਨਾਂ ਨੂੰ ਸਰਕਾਰ ਜਿਹੜਾ ਉਹ ਰਹਿਣ ਬਸੇਰਾ ਕਿੱਥੇ ਦਊਗੀ, ਉਹਨਾਂ ਨੂੰ ਜ਼ਮੀਨ ਕਿੱਥੇ ਦਊਗੀ? ਉਹਦਾ ਪ੍ਰਬੰਧ ਕਰਕੇ ਦੇਵੇ, ਕਿਉਂਕਿ ਨਾਲ ਲੱਗਦੇ ਜਿਹੜੇ ਸੂਬੇ ਸਾਡੇ, ਜਿਵੇਂ ਹਿਮਾਚਲ ਆ, ਰਾਜਸਥਾਨ ਆ ਔਰ ਜੰਮੂ ਕਸ਼ਮੀਰ ਆ, ਵੇਖੋ ਉਹਨਾਂ ਸੂਬਿਆਂ ਦੇ ਵਿੱਚ ਇੰਨੀ ਪਾਬੰਦੀ ਆ ਕਿ ਇੱਥੋਂ ਜਾ ਕੇ ਵੇਚ ਕੇ ਜ਼ਮੀਨ ਜਿਹੜੀ ਆ, ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦਾ। ਤਾਂ ਪੰਜਾਬ ਦੇ ਲੋਕਾਂ ਦੀ ਜ਼ਮੀਨ ਖੋਹ ਕੇ ਬਹੁਰਾਸ਼ਟਰੀ ਕੰਪਨੀਆਂ ਨੂੰ ਸਰਕਾਰ ਕਿਉਂ ਦੇ ਰਹੀ ਆ? ਇਹਦੇ ਤੇ ਗੌਰ ਕੀਤੀ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੀ ਜਿਹੜੀ ਰੂਪਰੇਖਾ ਉਲੀਕ ਕੇ ਤਿਆਰੀ ਕੀਤੀ ਜਾ ਰਹੀ ਆ ਔਰ ਉਹ ਸੰਘਰਸ਼ ਦਾ ਸਾਹਮਣਾ ਆਉਣ ਵਾਲੇ ਦਿਨਾਂ 'ਚ ਪੰਜਾਬ ਸਰਕਾਰ ਨੂੰ ਵੀ ਕਰਨਾ ਪਊ ਔਰ ਸੈਂਟਰ ਦੀ ਸਰਕਾਰ ਨੂੰ ਵੀ ਕਰਨਾ ਪਊ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।